ਅੱਜ ਦੀ ਜਾਣਕਾਰੀ ਦੋਸਤੋ ਬੜੀ ਅਹਿਮ, ਖਾਸ ਕਰਕੇ ਇਹੋ ਔਰਤਾਂ ਲਈ ਵੀਡੀਓ। ਸੈਂਟਰ ਗਵਰਨਮੈਂਟ ਵੱਲੋਂ ਪੰਜ ਸਕੀਮਾਂ ਚਲਾਈਆਂ ਜਿਹੜੀਆਂ ਕਿ ਆਪਣੇ ਪਿੰਡਾਂ ਤੱਕ ਨਹੀਂ। ਉਹ ਪੰਜ ਸਕੀਮਾਂ ਕਿਹੜੀਆਂ-ਕਿਹੜੀਆਂ, ਆਜੋ ਆਪਾਂ ਗੱਲ ਕਰਦੇ। ਨੰਬਰ ਇੱਕ ਤੇ ਆਉਂਦੀ ਆ ਉਜਵਲ ਭਾਰਤ। ਉਜਵਲ ਭਾਰਤ ਜਿਹੜੀ ਦੋ ਹਜ਼ਾਰ ਸੋਲਾਂ ਦੇ ਵਿੱਚ ਮੋਦੀ ਸਰਕਾਰ ਵੱਲੋਂ ਕੀਤੀ ਗਈ। ਇਹਦੇ ਵਿੱਚ ਤਿੰਨ ਸਿਲੰਡਰ ਜਿਹੜੇ ਆ, ਉਹ ਗਰੀਬ ਔਰਤ ਨੂੰ, ਅਠਾਰਾਂ ਸਾਲ ਤੋਂ ਵੱਧ ਉਮਰ ਹੋਣੀ ਚਾਹੀਦੀ, ਉਹ ਬਿਲਕੁਲ ਫ੍ਰੀ ਮਿਲਦੇ, ਉਹ ਵੀ ਭਰੇ ਹੋਏ, ਤੇ ਹਰ ਮਹੀਨੇ ਇੱਕ ਸਿਲੰਡਰ ਫ੍ਰੀ ਜ਼ਰੂਰ ਮਿਲ। ਇਹ ਜਿਹੜੀਆਂ ਪੰਜੇ ਜਾਣਕਾਰੀਆਂ ਮੈਂ ਦੱਸੂ, ਇਹ ਤੁਸੀਂ ਗਵਰਨਮੈਂਟ ਆਫ ਇੰਡੀਆ the website ਤੇ ਜਾ ਉੱਥੇ ਆਨਲਾਈਨ ਅਪਲਾਈ ਕਰ ਸਕਦੇ। ਜੇ ਆਪ ਨਹੀਂ ਅਪਲਾਈ ਕਰ ਸਕਦੇ ਤਾਂ ਕਿਸੇ ਕੈਫੇ ਤੇ ਜਾਂ ਸੁਵਿਧਾ ਕੇਂਦਰ 'ਚ ਜਾ ਕੇ ਅਪਲਾਈ ਕਰਵਾ ਸਕਦੇ। ਉੱਥੋਂ ਜਿਹੜੀ ਤੁਹਾਨੂੰ ਸਲਿੱਪ ਮਿਲੂਗੀ, ਉਹਨਾਂ ਤੁਹਾਡਾ ਕੰਮ ਚੱਲ ਜੂ। ਨੰਬਰ ਦੋ ਤੇ ਆਉਂਦਾ ਸਿਲਾਈ ਕਢਾਈ ਵਿੱਚ ਦਿਲਚਸਪੀ ਰੱਖਣ ਵਾਲੀਆਂ ਕੁੜੀ, ਮੁਫਤ ਸਿਲਾਈ ਕਢਾਈ ਦੀਆਂ ਮਸ਼ੀਨਾਂ ਮਿਲਦੀਆਂ। ਸੈਂਟਰ ਗਵਰਨਮੈਂਟ ਹਰ ਸਾਲ ਪੰਜਾਹ ਹਜ਼ਾਰ ਸਿਲਾਈ ਕਢਾਈ ਦੀਆਂ ਮਸ਼ੀਨਾਂ ਰਾਜਾਂ ਵਿੱਚ ਵੰਡਦੀ ਹੈ। ਇਹਦੇ ਵਿੱਚ ਉਮਰ ਵੀਹ ਸਾਲ ਤੋਂ ਉੱਤੇ ਹੋਣੀ ਚਾਹੀਦੀ ਔਰਤਾਂ ਦੀ। ਬਾਕੀ ਰਾਜਾਂ ਵਿੱਚ ਤਾਂ ਔਰਤਾਂ ਬਹੁਤ ਲਾਹਾ ਖੱਟ ਰਹੀਆਂ, ਪਰ ਪੰਜਾਬ ਹੀ ਵਾਂਝਾ ਰਹਿ ਜਾਂਦਾ। ਨੰਬਰ ਤਿੰਨ ਤੇ ਆਉਂਦੀ ਆ ਸੁਕੰਨਿਆ ਸਮਰਿੱਧੀ yojana. ਬਾਈ ਜਨਵਰੀ ਦੋ ਹਜ਼ਾਰ ਪੰਦਰਾਂ 'ਚ ਇਹੋ ਸੈਂਟਰ ਗਵਰਨਮੈਂਟ ਨੇ ਚਾਲੂ ਕੀਤੀ ਸੀ, ਜਿਹਦੇ ਵਿੱਚ ਕਿ ਦਸ ਸਾਲ ਤੋਂ ਘੱਟ ਉਮਰ ਦੀਆਂ ਬੱਚੀਆਂ ਲਈ ਤੇ ਉਹਨਾਂ ਦੇ ਮਾਪਿਆਂ ਲਈ ਉਹ ਕਿਸੇ ਵੀ ਡਾਕਖਾਨੇ ਜਾਂ ਕਿਸੇ ਬੈਂਕ ਵਿੱਚ ਆਪਣੀ ਬੱਚੀ ਦਾ ਖਾਤਾ ਖੁਲਵਾ ਸਕਦੇ ਤੇ ਪ੍ਰਤੀ ਸਾਲ ਢਾਈ ਸੌ ਰੁਪਈਆ ਤਾਂ ਵੱਧ ਤੋਂ ਵੱਧ ਡੇਢ ਲੱਖ ਰੁਪਈਆ ਜਮ੍ਹਾਂ ਕਰਵਾ ਸਕਦੇ। ਜਦੋਂ ਉਹ ਕੁੜੀ ਇੱਕੀ ਸਾਲ ਦੀ ਹੋ ਗਈ, ਅੱਠ ਪਰਸੈਂਟ ਦੀ ਵਿਆਜ ਦਰ ਦੇ ਨਾਲ ਉਹਨੂੰ ਸਾਰਾ ਪੈਸਾ ਮਿਲੂਗਾ। ਇਹ ਵੀ ਸਕੀਮ ਬਾਕੀ ਸਟੇਟਾਂ 'ਚ ਬਹੁਤ ਲਾਹਾ ਲੈ ਰਹੀਆਂ ਔਰਤ, ਪਰ ਆਪਣੇ ਇੱਥੇ ਮਾਪੇ ਇਸ ਸਕੀਮ ਤੋਂ ਵਾਂਝੇ ਰਹਿ ਗਏ ਘੱਟ ਜਾਣਕਾਰੀ ਹੋਣ ਦੀ ਵਜ੍ਹਾ। ਨੰਬਰ ਤਿੰਨ ਤੇ ਆਉਂਦੀ ਆ ਜੱਚਾ ਬੱਚਾ ਸਕੀਮ। ਇਹ ਸਕੀਮ ਨੂੰ ਹਿੰਦੀ ਵਿੱਚ ਤਾਂ ਇਹਦਾ ਨਾਂ ਹੋਰ ਹੀ ਆ, ਪਰ ਆਪਣੇ ਇਹਨੂੰ ਜੱਚਾ ਬੱਚਾ ਸਕੀਮ ਹੀ ਕਹਿ ਦਿੰਦੇ। ਇਹਦੇ ਲਈ ਕਿਸੇ ਵੀ ਵੈਬਸਾਈਟ ਤੇ ਜਾਣ ਦੀ ਲੋੜ, ਜਦੋਂ ਵੀ ਬੱਚਾ ਹੋਣ ਵਾਲਾ ਹੈ ਤੇ ਸਿਵਲ ਹਸਪੀਟਲ ਜਾ ਸਕਦੇ। ਉੱਥੇ ਤੁਹਾਨੂੰ ਬੱਚੇ ਦੀ ਮਾਂ ਨੂੰ ਤੇ ਬੱਚੇ ਨੂੰ ਖੁਰਾਕ ਦਾ ਪ੍ਰਬੰਧ ਹੋਊ, ਨਰਸ ਤੇ ਡਾਕਟਰ ਦੀ ਸਹੂਲਤ ਵੀ ਬਿਲਕੁਲ ਮੁਫਤ ਮਿਲੂਗੀ। ਇਹ ਸਕੀਮ ਨੂੰ ਸੈਂਟਰ ਨੇ ਤਾਂ ਚਲਾਇਆ ਤਾਂ ਜੋ ਬੱਚੇ ਤੇ ਮਾਂ ਦੀ ਮੌਤ ਦਰ ਨੂੰ ਘੱਟ ਕੀਤਾ ਜਾ ਸਕੇ। ਨੰਬਰ ਚਾਰ ਤੇ ਆਉਂਦੀ ਆ ਬੇਟੀ ਪੜ੍ਹਾਓ ਬੇਟੀ ਬਚਾਓ। ਇਹ ਸਕੀਮ ਵੀ ਸੈਂਟਰ ਨੇ ਬਾਈ ਜਨਵਰੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਾਣੀਪਤ ਹਰਿਆਣਾ 'ਚ ਸ਼ੁਰੂ ਕੀਤੀ, ਜਿਹਦੇ ਵਿੱਚ ਔਰਤਾਂ ਦੀ ਜਨਸੰਖਿਆ ਘੱਟ ਤੇ ਮਰਦਾਂ ਦੀ ਵੱਧ, ਜਾਣੀ ਕਿ ਲਿੰਗ ਅਨੁਪਾਤ ਨੂੰ ਰੋਕਣ ਲਈ ਕੋਸ਼ਿਸ਼ ਕੀਤੀ ਸੀ। ਛੋਟਾ ਜਿਹਾ ਸਟੈਪ ਉਠਾਇਆ, ਪਰ ਇਹ ਔਰਤਾਂ ਲਈ ਬਹੁਤ ਫਾਇਦੇਮੰਦ ਚੀਜ਼ ਹੋ। ਇਹਦੇ ਵਿੱਚ ਘਰੇਲੂ ਹਿੰਸਾ ਦੇ ਵਿੱਚ ਔਰਤ ਔਰਤ ਨੂੰ ਪਹਿਲ ਦਿੱਤੀ ਗਈ, ਡਿਵੋਰਸ ਕੇਸਾਂ ਦੇ ਵਿੱਚ ਔਰਤ ਦੀ ਜ਼ਿਆਦਾ ਸੁਣਵਾਈ ਕੀਤੀ ਜਾਂਦੀ ਤੇ ਔਰਤ ਨੂੰ ਸ਼ਕਤੀਸ਼ਾਲੀ ਬਣਾਉਣ ਵਿੱਚ ਕਾਨੂੰਨ ਜ਼ਿਆਦਾ ਮਦਦ ਕਰਦਾ। ਔਰਤਾਂ ਨੂੰ ਨੌਕਰੀਆਂ ਲਈ ਪਹਿਲ ਦਿੱਤੀ ਗਈ, ਪੜ੍ਹਾਈ ਵਿੱਚ ਕਈ ਛੋਟ ਦਿੱਤੀਆਂ ਗਈਆਂ। ਔਰਤਾਂ ਨੂੰ ਸੁਰੱਖਿਆ ਨੂੰ ਲੈ ਕੇ ਇਹਨਾਂ ਨੇ ਇੱਕ ਸੌ ਇਕਿਆਸੀ ਟੋਲ ਫ੍ਰੀ ਨੰਬਰ ਵੀ ਕੀਤਾ ਜਾ। ਇੰਡੀਆ ਅਲੱਗ-ਅਲੱਗ ਧਰਮਾਂ ਦਾ ਗੁਲਦਸਤਾ, ਇਸ ਗੁਲਦਸਤੇ ਨੂੰ ਇੱਕ ਵਾਰ ਦਮ ਸੋਹਣਾ ਬਣਾਉਣ ਗਵਰਨਮੈਂਟ ਸਕੀਮਾਂ ਚਲਾਉਂਦੀ। ਗਵਰਨਮੈਂਟਾਂ ਦਾ ਸਕੀਮਾਂ ਦਾ ਲਾਭ ਲੈਣ ਲਈ ਤੁਸੀਂ ਵੀ ਸ਼ੇਅਰ ਜ਼ਰੂਰ ਕਰ, ਤਾਂ ਜੋ ਗਰੀਬ ਤਬਕੇ ਦੀਆਂ ਔਰਤਾਂ ਤੇ ਮੀਡੀਅਮ ਵਰਗ ਦੀਆਂ ਔਰਤ ਜੋ ਪਿੰਡਾਂ 'ਚ ਰਹਿੰਦੀਆਂ, ਉਹ ਇਹਨਾਂ ਸਕੀਮਾਂ ਤੋਂ ਵਾਂਝੀਆਂ, ਉਹਨਾਂ ਤੱਕ ਇਹੋ ਵੀਡੀਓ ਜ਼ਰੂਰ ਪਹੁੰਚ। ਪਾਰਟੀ ਕੋਈ ਵੀ ਹੋਵੇ, ਇੰਡੀਆ ਆਪਣਾ ਸਾਰਿਆਂ ਦਾ। ਪਾਰਟੀਬਾਜ਼ੀ ਤੋਂ ਉੱਤੇ ਉੱਠ ਸਕੀਮਾਂ ਦਾ ਲਾਭ ਜ਼ਰੂਰ ਲਓ, ਕਿਉਂਕਿ ਇੰਡੀਆ ਇਕੱਲੇ ਇੱਕ ਧਰਮ ਦਾ ਨਹੀਂ, ਆਪਣੇ ਸਾਰਿਆਂ ਦਾ। ਇਹ ਜਿਹੜੀਆਂ ਸਕੀਮਾਂ ਆ, ਇਹ ਆਪਣੇ ਟੈਕਸਾਂ ਤੋਂ ਪੈਸੇ ਲੈ ਕੇ ਕੀਤੀਆਂ ਗਈਆਂ ਆ। ਇਸ ਕਰਕੇ ਇਹਨਾਂ ਦਾ ਸਕੀਮਾਂ ਦਾ ਲਾਭ ਆਪਣੇ ਲੋਕਾਂ ਨੂੰ ਵੀ ਮਿਲਣਾ ਚਾਹੀਦਾ। ਜੋ ਪੋਲੀਟਿਕਸ ਆ, ਜੋ ਮੁੱਦੇ ਆ, ਉਹ ਮੁੱਦਾ ਅਲੱਗ, ਪਾਰਟੀ ਬਾਜੀ ਦਾ ਮੁੱਦਾ ਅਲੱਗ। ਕਈ ਘਰਾਂ 'ਚ ਅੱਜ ਰੋਟੀ ਨਹੀਂ ਪੱਕਦੀ ਸਿਲੰਡਰ ਦੇ ਕਾਰਨ। ਉਹ ਵਿਚਾਰੀਆਂ ਬਾਲਣ ਚੁਗ ਚੁਗ ਲਿਆਉਂਦੀਆਂ ਤੇ ਫਿਰ ਰੋਟੀ ਪਕਾਉਂਦੀ। ਮੀਂਹ ਕਿਣੀ ਦੇ ਦਿਨਾਂ 'ਚ ਉਹਨਾਂ ਦੇ ਘਰਾਂ 'ਚ ਚੁੱਲ੍ਹਾ ਨਹੀਂ ਬਲਦਾ। ਕਈ ਔਰਤਾਂ ਕੰਮ ਕਰਨਾ ਚਾਹੁੰਦੀਆਂ, ਉਹਨਾਂ ਤੋਂ ਉਤਸ਼ਾਹ ਹੁੰਦਾ ਹੈ ਤੇ ਸਿਲਾਈ ਮਸ਼ੀਨ ਲੈਣ ਨੂੰ ਪੈਸਾ ਨਹੀਂ ਹੁੰਦਾ। ਕਈ ਪ੍ਰੈਗਨੈਂਟ ਹੋ ਜਾਂਦੀਆਂ ਔਰਤਾਂ ਤੇ ਪ੍ਰਾਈਵੇਟ ਹਸਪੀਟਲਾਂ 'ਚ ਲੱਖਾਂ ਰੁਪਈਆ ਉਜਾੜ ਸਕਦੀਆਂ ਜੇ ਵੀਡੀਓ ਵਾਲੀ ਜਾਣਕਾਰੀ ਨਾ ਹੋਵੇ। ਕਈਆਂ ਨੂੰ ਆਪਣੇ ਹੱਕ ਨਹੀਂ ਪਤਾ ਤੇ ਘਰੇਲੂ ਹਿੰਸਾ ਦਾ ਵੀ ਸ਼ਿਕਾਰ ਹੁੰਦੀਆਂ। ਉਹ ਵੀਡੀਓ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ, ਆਪਣਾ ਪੇਜ ਵੀ ਜ਼ਰੂਰ ਫੋਲੋ ਕਰ ਲਓ। ਇਦਾਂ ਦੀਆਂ ਜਾਣਕਾਰੀ ਵਾਲੀਆਂ ਵੀਡੀਓ ਆਪਾਂ ਬਣਾਉਂਦੇ ਰਹੇ। ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਦੇਖ ਰਹੇ ਸੀ ਪੱਕੇ ਇੰਡੀਆ ਵਾਲੇ। ਲਾਈਕ, ਕਮੈਂਟ, ਸ਼ੇਅਰ ਸਭ ਕੁਝ ਕਰ ਦਿਓ, ਇਹ ਤੁਹਾਡੀ ਜ਼ਿੰਮੇਵਾਰੀ।